ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ, ਵੀਹ ਤਰੀਕ ਦੀ ਲੱਗੀ ਹੋਈ ਆ, ਦਸੰਬਰ ਦੋ ਹਜ਼ਾਰ ਪੱਚੀ। ਬਹੁਤ ਚੰਗੀ ਮੱਝ ਲੈ ਕੇ ਪਹੁੰਚਿਆ ਹੋਇਆ ਬਾਈ। ਚੰਗੀ ਫੁਲਕਾਰੀ ਪਾਈ ਆ, ਸੰਗਾਰੀ ਆ, ਝਾਂਜਰਾਂ ਪਾਈਆਂ ਬਾਈ ਜੀ। ਵਧੀਆ ਅਡਰ ਕਮਾਲ ਦਾ ਲੱਗਿਆ। ਪਾਣੀ ਪੀ ਲੈਂਦੇ ਘੁੱਟ। ਚੰਗਾ ਥਣ ਲੇਵੇ ਦੀ ਸਾਫ ਆ। ਤਸੱਲੀ ਨਾਲ ਚੈੱਕ ਕਰ ਲਓ, ਜਮਾ ਨੇੜੇ ਲਾ ਕੇ ਕੈਮਰਾ ਦਿਖਾਤਾ ਤੁਹਾਨੂੰ। ਥਣਾਂ ਦੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੇ ਆ। ਬਾਈ ਆਈ ਉਰਾਂ ਹੀ ਬੜਾ। ਹਾਂਜੀ ਬਾਈ ਜੀ, ਕਿੱਥੋਂ ਆਏ ਆ?
ਬਾਈ ਨੰਗਲ ਕਲਾਂ ਤੋਂ ਆਏ।
ਨੰਗਲ ਕਲਾਂ, ਜ਼ਿਲ੍ਹਾ ਮਾਨਸਾ।
ਹਾਂ ਜੀ।
ਤੇ ਸੂਈ ਬਾਈ ਮੱਝ ਕਿ ਸੂਣ ਵਾਲੀ ਆ ਇਹ?
ਸੂਈ ਹੋਈ ਹੈ ਜੀ।
ਕਿਹੜੇ ਸੂਏ?
ਇਹ ਬਾਈ ਦੂਜੇ ਸੂਏ ਜੀ।
ਦੂਜੇ ਸੂਏ। ਕੀ ਰੇਟ ਕਰਤਾ?
ਇਹਦਾ ਇੱਕ ਲੱਖ ਸੱਠ ਦਾ ਜੀ।
ਛੱਡਣੀ ਕਿੱਥੋਂ ਕੁ ਤੱਕ ਆ?
ਉਹ ਕੋਈ ਨਾ ਆਪਾਂ ਕਰ ਲਾਂਗੇ।
ਮਾਨਤਾਨ ਕਰ ਦਿਆਂਗੇ। ਨੰਬਰ ਬੋਲ ਦੇ।
ਨੰਬਰ ਜੀ, ਨੰਬਰ ਬੋਲੀ ਬਾਈ, ਨੰਬਰ ਬੋਲੀ। ਨੰਬਰ
ਨੰਬਰ ਛਿਹੱਤਰ ਪੰਜ ਸੌ ਅਠਾਈ ਤੇਤੀ ਦੋ ਸੌ ਇਕਤਾਲੀ ਜੀ।
ਹੋਰ ਵੀ ਆਪਣੀ ਕੋਈ?
ਨਾ, ਇੱਕੋ ਹੀ ਹੈ ਝੋਟੀ ਆਪਣੀ।
ਧੰਨਵਾਦ ਬਾਈ, ਬਹੁਤ ਸੋਹਣੀ ਝੋਟੀ ਲੈ ਕੇ ਆਇਆ ਬਾਈ। ਨੰਗਲ ਕਲਾਂ ਪਿੰਡ ਆ, ਜ਼ਿਲ੍ਹਾ ਮਾਨਸਾ। ਜਾਣਕਾਰੀ ਬਾਈ ਨੇ ਦੇਤੀ ਸਾਰੀ ਆਪਾਂ ਨੂੰ। ਚੰਗੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ, ਵੱਡੀ ਗਿਣਤੀ 'ਚ ਇੱਥੇ। ਚੰਗੀਆਂ ਰੌਣਕਾਂ ਲੱਗੀਆਂ ਬਾਈ ਜੀ। ਬਹੁਤ ਫੁੱਲ ਮੰਡੀ ਭਰੀ ਹੋਈ ਆ। ਤੇ ਅੱਗੇ ਗੱਲਬਾਤ ਕਰਦੇ ਆ ਆਪਾਂ, ਦਿਖਾ ਦਿੰਦੇ ਆ ਤੁਹਾਨੂੰ ਹੋਰ। ਚੰਗੇ ਟੌਪ ਦੇ ਨਗੀਨੇ ਪਹੁੰਚੀ ਜਾਂਦੇ ਆ। ਸਾਢੇ ਕੁ ਨੌ ਵਜੇ ਆ ਤਕਰੀਬਨ, ਹਜੇ ਮਾਲ ਆਈ ਜਾਂਦਾ, ਪਹੁੰਚੀ ਜਾਂਦਾ ਮਾਲ ਬਾਈ ਜੀ ਹਜੇ। ਇਹ ਮੰਡੀ ਮੌੜ ਵੀਰੋ।
ਚੰਗੀ ਗਿਣਤੀ ਚ ਮਾਲ ਪਹੁੰਚਿਆ ਹੋਇਆ। ਆਪਣੀ ਮੱਝ
ਨਹੀਂ ਨਹੀਂ ਜੱਗੀ, ਮੈਂ ਤੈਨੂੰ ਕਹਿਤਾ ਬਾਈ ਬਣ ਕੇ ਮੈਂ ਤੂੰ ਖੜਾ ਨਾ।
ਸੌਦੇ ਹੋਈ ਜਾਂਦੇ ਆ,
ਨਹੀਂ ਬਹਿ ਤਾਂ ਯਾਰ, ਕੋਈ ਚੱਕਰ ਨਹੀਂ। ਬਾਈ ਬਾਈ।
ਦਵਾ ਦਿੰਨੇ ਗੇੜਾ ਕੇ ਆਜੋ। ਆ ਕਿਵੇਂ ਚਾਰ ਪੰਜ
ਪਰਸੋਂ ਹੀ ਸੂਈ ਹੈ।
ਕੀ ਰੇਟ ਕਰਤਾ ਜੀ?
ਢਾਈ ਲੱਖ।
ਕਿਹੜੇ ਸੂਈ ਸੂਈ ਆ?
ਦੂਜੇ।
ਕਿੰਨਾ ਕੁ ਦੁੱਧ ਪਾ ਦੂ?
ਇਹ ਦੁੱਧ ਦਾ ਇਹਦੇ ਥੱਲੇ ਚੌਦਾਂ ਪੰਦਰਾਂ ਲੀਟਰ ਤਿਆਰ ਹੀ ਹੈ।
ਅੱਛਾ,
ਹਾਂ, ਸੋਲਾਂ ਅਠਾਰਾਂ ਲੀਟਰ ਦੁੱਧ ਦੇ ਦੂ, ਪਰ ਦੇਤਾ ਚੌਦਾਂ ਸਾਢੇ ਚੌਦਾਂ ਪਹਿਲਣ ਨੇ ਨੇ।
ਘਰ ਦੀ ਆ ਆਪਣੀ?
ਘਰ ਦੀ ਹੈ ਜਮਾ, ਆਪ ਜੱਟ ਆਇਆਂ ਦੇ ਲਹਿਰੀ ਤੋਂ।
ਕਿੱਥੋਂ ਪਹੁੰਚਿਆ? ਲਹਿਰੀ। ਤੇ ਨੰਬਰ ਬੋਲਦੇ ਜ਼ਿਆਦਾ ਤਾਂ ਨੰਬਰ ਬੋਲ ਦਿਓ ਜੇ ਜ਼ਿਆਦਾ।
ਹੈ ਨੰਬਰ ਮੇਰਾ ਅਠਾਨਵੇਂ ਇੱਕ ਸੌ ਸਤਵੰਜਾ ਪੈਂਹਠ ਦੋ ਸੌ ਸਤਾਸੀ।
ਹਾਂ, ਤੋਰ ਦੇ ਮਾੜੀ ਜਿਹੀ ਲੰਮੀ ਤੋਰ ਦਿਖਾ ਦੇ ਐਂ ਤੋਰ ਦੇ ਕੋਈ।
ਆ ਇੱਧਰ ਤੋਂ ਇੱਥੇ।
ਘਰ ਦੀ ਮੱਝ ਆ, ਬਾਈਆਂ ਦੀ ਤਸੱਲੀ ਨਾਲ ਦਿੰਦੇ ਆ। ਬਹੁਤ ਵਧੀਆ ਅਡਰ ਕੁਆਲਿਟੀ ਹੈ, ਕੱਦ ਕਾਠ ਚੰਗਾ ਬਾਈ। ਮੰਡੀ ਮੌੜ ਤੇ ਪਹੁੰਚੀ ਹੋਈ ਆ। ਬਹੁਤ ਵਧੀਆ ਜਾਣਕਾਰੀ ਦੇਤੀ ਬਾਈ ਨੇ ਸਾਰੀ ਆਪਾਂ ਨੂੰ।